ਫੋਨ ਮੈਨੂੰ ਸ਼ਾਮ ਨੂੰ ਆਇਆ ਸੀ ਐਤਵਾਰ 8 ਵਜੇ। ਮੈਂ ਤੇ ਬੇਟੇ ਨੂੰ ਲੱਭਣ ਜਾਣ ਡਈ ਤੇ ਮੈਨੂੰ ਉਹ ਕਹਿੰਦੇ ਘਰ ਜਾ ਕੇ ਕਿਸੇ ਨਾਲ ਗੱਲ ਕਰਾਓ, ਰਸਤੇ 'ਚ ਫੋਨ ਆਇਆ। ਮੈਂ ਗੱਲ ਕਰਾਈ, ਉਹ ਕਹਿੰਦੇ ਹੈ ਨਹੀਂ।
ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਵੀ, ਉਹਨਾਂ ਦੀ ਆਰਮੀ ਕੋਲੋਂ ਵੀ, ਵੀ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਨਜ਼ਦੀਕ ਪਿੰਡ ਕਾਲਵਾ ਦੇ ਰਹਿਣ ਵਾਲੇ ਫੌਜੀ ਜਵਾਨ ਕਾਫਲ ਮਸੀਹ ਦੇ ਬੀਤੇ ਦਿਨੀ ਅਸਾਮ ਵਿਖੇ ਡਿਊਟੀ ਦੌਰਾਨ ਹਾਰਟ ਅਟੈਕ ਆਉਣ ਦੇ ਨਾਲ ਮੌਤ ਹੋ ਗਈ, ਜਿਸ ਤੋਂ ਬਾਅਦ ਅੱਜ ਫੌਜੀ ਜਵਾਨ ਦੀ ਮ੍ਰਿਤਕ ਦੇਹ ਨੂੰ ਉਸ ਦੇ ਜੱਦੀ ਪਿੰਡ ਕਾਲਵਾ 'ਚ ਲਿਆਂਦਾ ਗਿਆ, ਜਿੱਥੇ ਮ੍ਰਿਤਕ ਦੇਹ ਦੇ ਘਰ ਪਹੁੰਚਣ ਤੇ ਪਰਿਵਾਰ ਅਤੇ ਲੋਕਾਂ ਦੇ ਵਿੱਚ ਕਾਫੀ ਨਿਰਾਸ਼ਾ ਭਰਿਆ ਮਾਹੌਲ ਸੀ, ਤਾਂ ਉੱਥੇ ਹੀ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਉੱਥੇ ਹੀ ਮ੍ਰਿਤਕ ਦੇ ਭਰਾ ਅਤੇ ਪਤਨੀ ਨੇ ਦੱਸਿਆ ਕਿ ਕਾਫਲ ਮਸੀਹ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਸਿੱਕਿਮ ਅਸਾਮ ਵਿੱਚ ਆਪਣੀ ਡਿਊਟੀ ਤੇ ਤੈਨਾਤ ਸੀ ਅਤੇ ਬੀਤੇ ਦਿਨੀ ਉਸ ਦੀ ਯੂਨਿਟ ਤੋਂ ਫੋਨ ਆਇਆ ਕਿ ਉਸ ਦਾ ਡਿਊਟੀ ਦੌਰਾਨ ਹਾਰਟ ਅਟੈਕ ਦੇ ਨਾਲ ਦੇਹਾਂਤ ਹੋ ਗਿਆ। ਉਧਰ ਮ੍ਰਿਤਕ ਫੌਜੀ ਜਵਾਨ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਤਿੰਨ ਬੱਚੇ ਛੱਡ ਗਿਆ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਫੋਨ ਮੈਨੂੰ ਸ਼ਾਮ ਨੂੰ ਆਇਆ ਸੀ ਐਤਵਾਰ 8 ਵਜੇ। ਮੈਂ ਤੇ ਬੇਟੇ ਨੂੰ ਲੱਭਣ ਜਾਣ ਡਈ ਤੇ ਮੈਨੂੰ ਉਹ ਕਹਿੰਦੇ ਘਰ ਜਾ ਕੇ ਕਿਸੇ ਨਾਲ ਗੱਲ ਕਰਾਓ, ਰਸਤੇ 'ਚ ਫੋਨ ਆਇਆ। ਮੈਂ ਗੱਲ ਕਰਾਈ, ਉਹ ਕਹਿੰਦੇ ਹੈ ਨਹੀਂ।
ਕੀ ਹਾਦਸਾ ਹੋਇਆ ਜੀ? ਦੱਸੋ ਤਾਂ ਸਹੀ ਥੋੜਾ।
ਪਤਾ ਨਹੀਂ ਉਹਦਾ ਅਟੈਕ ਹੀ ਆਇਆ, ਠੰਡ ਦੇ ਨਾਲ ਕਹਿੰਦੇ ਅਟੈਕ ਹੋ ਗਿਆ ਵਾ, ਦਿਲ ਦਾ ਅਟੈਕ ਆਇਆ, ਬਸ ਉਹੀ ਕਿਹਾ ਉਹਨਾਂ ਨੇ ਮੈਨੂੰ। ਤੇ ਉਹ ਕਹਿੰਦੇ ਪਹਿਲੇ ਕਹਿੰਦੇ ਠੀਕ ਆ, ਬਾਅਦ ਚੋਂ ਕਹਿੰਦੇ ਨਹੀਂ ਆ।
ਛੋਟੇ ਛੋਟੇ ਬੱਚੇ ਸਾਰੇ।
ਬੱਚੇ ਕਿੰਨੇ ਸਾਲ ਦੇ ਬੱਚੇ ਤੁਹਾਡੇ?
ਵੱਡੀ ਬੇਟੀ 19 ਈਅਰ ਦੀ ਆ,
ਲੜਕਾ?
ਉਹ 14 ਈਅਰ ਦਾ ਵੱਡੀ, ਉਹ ਤੋਂ ਛੋਟੀ ਬੇਟੀ ਆ 70 ਈਅਰ ਦੀ।
ਮੈਂ ਸੁਲੱਖਣ ਮਸੀਹ ਸਰਪੰਚ ਪਿੰਡ ਕਾਲਵਾ ਤੋਂ। ਜਿਹੜੀ ਸ਼ਹਾਦਤ ਹੋਈ ਆ, ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ 'ਚ।
ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਵੀ, ਉਹਨਾਂ ਦੀ ਆਰਮੀ ਕੋਲੋਂ ਵੀ, ਵੀ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਫੌਜੀ ਕਾਫਲ ਮਸੀਹ ਦੇ ਨਾਂ ਤੇ ਕੋਈ ਯਾਦਗਾਰੀ ਗੇਟ ਬਣਾਇਆ ਜਾਵੇ ਤੇ ਜਿਹੜਾ ਸਾਡਾ ਸਰਕਾਰੀ ਸਕੂਲ ਆ 10ਵੀਂ ਤੱਕ, ਉਸ ਨੂੰ ਕਾਫਲ ਮਸੀਹ ਦੇ ਨਾਂ ਤੇ ਹੀ +2 ਤੱਕ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਪੇਪਰ ਬਾਹਰ ਦੇਣ ਜਾਂਦੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਤੇ ਬਹੁਤ ਦਵਾਇਆ ਜੀ, ਸਾਰਾ ਕੁਝ ਕਰਕੇ ਜਾਣਗੇ। ਆਰਮੀ ਵਾਲੇ ਇੱਥੇ ਨੇ, ਅਜੇ ਵੀ ਅਫਸਰ ਇੱਥੇ ਨੇ, ਮੇਰੇ ਸਾਈਨ ਹੋਣੇ ਨੇ, ਉਹਦੀ ਵਾਈਫ ਦੇ ਸਾਈਨ ਹੋਣੇ ਨੇ। ਜੋ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ ਉਹ ਜ਼ਰੂਰ ਦੇਣਗੇ ਜੀ।
ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਹੋਵੇ?
ਵੇਖੋ ਜੀ, ਪਹਿਲਾਂ ਤੇ ਪੰਜਾਬ ਸਰਕਾਰ ਨੂੰ ਪਤਾ ਸਾਰਿਆਂ ਨੂੰ, ਪੰਜਾਬ ਸਰਕਾਰ ਦਾ ਵੀ ਕੋਈ ਨੁਮਾਇੰਦਾ ਨਹੀਂ ਪਹੁੰਚਾ ਤੇ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਵਹੀਰਾਂ ਘੱਤਦੇ ਹਰ ਪਾਰਟੀ ਦੇ ਆਦਮੀ। ਲੇਕਿਨ ਬਹੁਤ ਮਾੜੀ ਗੱਲ ਆ, ਐਡੀ ਵੱਡੀ ਘਟਨਾ ਵਾਪਰੀ ਹੋਈ।
ਹਲਕਾ?
ਕਾਦੀਆਂ ਸ਼ਹਿਰ, ਕਾਦੀਆਂ ਹਲਕਾ ਜੀ। ਤਿੰਨ ਤਿੰਨ ਚਾਰ ਚਾਰ ਲੀਡਰ ਇੱਥੇ ਦੇ ਨੇ।
ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਮਾੜੀ ਗੱਲ ਆ ਜੀ ਇਹਨਾਂ ਵਾਸਤੇ ਨਾ ਆਉਣਾ ਜੀ।
ਸ਼ਹੀਦੀ ਦਾ ਸਮਾਚਾਰ ਸਾਨੂੰ ਜੀ ਐਤਵਾਰ ਰਾਤ 7, 7:30 ਵਜੇ ਮਿਲਿਆ ਹੈ।
ਤੇ ਹੁਣ ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਵੀ ਸਰਕਾਰ ਵਿੱਚ ਮੇਰੇ ਬ੍ਰਦਰ ਦੇ ਬੱਚੇ ਆ ਤਿੰਨ, ਦੋ ਬੇਟੀਆਂ ਵਾ, ਇੱਕ ਬੇਟਾ ਵਾ ਔਰ ਮੇਰੀ ਭਰਜਾਈ ਆ। ਮੇਰੀ ਭਰਜਾਈ ਥੋੜ੍ਹੀ ਉਮਰ 'ਚ ਹੀ ਰੰਡੀ ਹੋ ਗਈ ਆ। ਇਹਨਾਂ ਦੀ ਮੈਂ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਦੀ ਪੂਰੀ ਹਿਫਾਜ਼ਤ ਕੀਤੀ ਜਾਵੇ ਔਰ ਮੇਰਾ ਮਾਤਾ ਔਰ ਮੇਰਾ ਪਿਤਾ ਬਜ਼ੁਰਗ ਆ, ਇਹਨਾਂ ਦੀ ਵੀ ਦੇਖਭਾਲ ਕੀਤੀ ਜਾਵੇ। ਮੈਂ ਸਰਕਾਰ ਕੋਲ ਮੰਗ ਕਰਦਾ।
ਕਿੰਨੇ ਬੱਚੇ?
ਬੱਚੇ ਦੋ ਬੇਟੀਆਂ ਵਾ, ਇੱਕ ਬੇਟਾ।